ਦੋਸਤੋ, ਤੁਹਾਨੂੰ ਦਿਖਾਉਂਦੇ ਹਾਂ ਕਿ ਜਿੰਨਾ ਹੋ ਸਕਦਾ ਅਸੀਂ ਕਾਲਸ ਆ ਜਿਹੜੇ ਪਿਕ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਦੇਖ ਲਓ, ਹਲੇ ਸਵੇਰੇ ਦੇ 10 ਕੁ ਵਜੇ ਆ, 350 ਮਿਸ ਕਾਲਸ ਆ ਜਿਹੜੀ ਹੋਈ ਪਈ ਆ ਕਾਲਸ। ਮੋਸਟਲੀ ਅਸੀਂ ਹਰ ਰੋਜ਼ ਆ ਜਿਹੜਾ ਕੋਸ਼ਿਸ਼ ਕਰਦੇ ਹਾਂ ਕਿ 50% ਕਾਲਸ ਆ ਪਿਕ ਕਰ ਸਕੀਏ ਅਤੇ ਸਾਰਾ ਹੈ ਨਾ ਤੁਹਾਨੂੰ ਦੱਸ ਸਕੀਏ ਜੋ ਵੀ ਸਾਰਾ। ਜੇ ਕਿਸੇ ਬੱਚੇ ਦੀ ਕਾਲ ਵਗੈਰਾ ਪਿਕ ਨਹੀਂ ਕੀਤੀ ਜਾਂਦੀ ਹੈਗੀ, ਆ ਕਰੋ ਪਿਕ ਕਾਲ, ਕੀ ਕਹਿੰਦਾ ਹੈ ਨਾ, ਤਾਂ ਥੋੜ੍ਹਾ ਜਿਹਾ ਹੈ ਨਾ ਪੇਸ਼ੈਂਸ ਰੱਖੋ, ਤੁਸੀਂ ਕਾਲ ਕਰਦੇ ਰਹੋ ਟਰਾਈ, ਜ਼ਰੂਰ ਤੁਹਾਨੂੰ ਹੈ ਨਾ ਜਵਾਬ ਮਿਲੇਗਾ। ਹਰ ਰੋਜ਼ ਬਹੁਤ ਸਾਰੇ ਬੱਚੇ ਕਾਲਸ ਕੁਐਰੀ 'ਤੇ ਸਾਰਾ ਦੱਸਦੇ ਨੇ, ਪੁੱਛਦੇ ਨੇ ਸਾਰਾ ਕੁਛ ਕਿੱਦਾਂ ਹੈ ਅਕੈਡਮੀ, ਕੀ ਸਾਰੀ ਡਿਟੇਲ ਆ, ਸਾਰਾ ਕੁਛ ਆ।
ਹਾਂਜੀ ਮੈਮ, ਕਿੰਨੇ ਕਰਨਾ ਜੁਆਇਨ? ਮੈਮ, ਹਾਂਜੀ, ਕਰ ਦੇਣਾ।
ਬਸ ਬੱਚੇ ਥੋੜ੍ਹਾ ਸਾ ਪੇਸ਼ੈਂਸ ਰੱਖੋ, ਠੀਕ ਹੈ, ਅਤੇ ਜਿੰਨਾ ਹੋ ਸਕਦਾ ਅਸੀਂ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਅਤੇ ਇਹ ਕੁੜੀ ਤਾਂ ਹਰ ਰੋਜ਼ ਗੋਲੀ ਲੈ ਕੇ ਸੌਂਦੀ ਹੈ ਸਿਰ ਦਰਦ ਦੀ, ਅਤੇ ਠੀਕ ਹੈ, ਕਿਉਂਕਿ ਇੰਨੇ ਜ਼ਿਆਦਾ ਕਾਲਸ ਪਿਕ ਕਰਨੇ ਅਤੇ ਉਹਨਾਂ ਨੂੰ ਦੱਸਣਾ, ਸਭ ਚੀਜ਼ਾਂ ਕਰਨਾ ਅਤੇ ਬਹੁਤ ਜ਼ਿਆਦਾ ਹੋ ਜਾਂਦਾ।
ਹਾਂਜੀ ਹਾਂਜੀ।
ਤੁਸੀਂ ਆਪ ਸਮਝਦਾਰ ਹੋ ਹੈ ਨਾ, ਪੂਰੇ ਪੰਜਾਬ ਤੋਂ ਤੁਹਾਡਾ ਸਾਰਿਆਂ ਦਾ ਪਿਆਰ ਮਿਲ ਰਿਹਾ, ਤੁਸੀਂ ਕੁਐਰੀ ਕਰ ਰਹੇ ਹੋ, ਪੁੱਛ ਰਹੇ ਹੋ ਸਾਰਾ।
ਹੈਲੋ। ਹਾਂਜੀ ਮੈਮ, ਕਿੱਦਾਂ ਕਰਨਾ?
ਅਤੇ ਬਸ ਮੈਂ ਇਹੀ ਕਹਾਂਗਾ, ਪੇਸ਼ੈਂਸ ਰੱਖੋ। ਮੈਨੂੰ ਪਤਾ ਹੈ ਤੁਸੀਂ ਜੋ WhatsApp 'ਤੇ ਮੈਸੇਜ ਪਾਉਂਦੇ ਹੋ ਜਾਂ Instagram 'ਤੇ ਮੈਸੇਜ ਪਾ ਰਹੇ ਹੋ, ਸਾਰਾ ਕਈਆਂ ਬੱਚਿਆਂ ਦਾ ਰਿਪਲਾਈ ਮਿਲ ਜਾਂਦਾ ਹੈ, ਕਈਆਂ ਦਾ ਨਹੀਂ ਮਿਲ ਰਿਹਾ ਹੈਗਾ।
8 5
ਦੋ ਤਿੰਨ ਤਿੰਨ ਦਿਨ ਹੋ ਗਏ ਲਗਾਉਂਦਿਆਂ ਨੂੰ, ਫੋਨ ਵੀ ਨਹੀਂ ਟਰਾਈ ਲੱਗ ਰਿਹਾ ਹੋਏਗਾ, ਹਮੇਸ਼ਾ ਫੋਨ ਬਿਜ਼ੀ ਆਉਂਦਾ ਹੋਏਗਾ ਕੁਛ। ਤੁਸੀਂ ਖੁਦ ਦੇਖ ਰਹੇ ਹੋ, ਇੱਕ ਸੈਕਿੰਡ ਵੀ ਕਾਲ ਆ ਜਿਹੜੀ ਨਹੀਂ ਇਸਦਾ ਹੁੰਦਾ ਕਿ ਕੋਈ ਕਿਸੇ ਦੀ ਕਾਲ ਨਹੀਂ ਹੈਗੀ, ਠੀਕ ਹੈ।
ਕੋਈ ਗੱਲ ਨਹੀਂ ਮੈਮ, ਆਪਾਂ ਆਪਣੀ ਅਕੈਡਮੀ ਵਿਜ਼ਿਟ ਕਰ ਲਓ ਤੁਸੀਂ, ਤੁਹਾਨੂੰ ਆਪਣੀ ਬਿਲਕੁਲ
ਮੈਂ ਕੋਸ਼ਿਸ਼ ਕਰਦਾ ਜਿੰਨਾ ਹੋ ਸਕਦਾ ਤੁਹਾਨੂੰ ਗਾਈਡ ਅਪ ਕਰਾਂ, ਸਾਰਾ ਕੁਛ ਕਰਾਂ, ਬਟ ਬਸ ਥੋੜ੍ਹਾ ਜਿਹਾ ਪੇਸ਼ੈਂਸ ਰੱਖੋ, ਠੀਕ ਹੈ।
ਹਾਂਜੀ।
ਸਾਰਿਆਂ ਦਾ ਰਿਪਲਾਈ ਮਿਲ ਜਾਏਗਾ, ਸਭ ਚੀਜ਼ਾਂ ਹੋ ਜਾਣਗੀਆਂ।
ਹਾਂਜੀ ਹਾਂਜੀ ਮੈਮ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਆਊਗਾ ਅਕੈਡਮੀ, ਆਪਾਂ ਤਿਆਰੀ ਕਰਾਂਗੇ।
ਅਤੇ ਬਸ ਇਹੀ ਕਹੂੰਗਾ, ਕੋਆਪਰੇਟ ਕਰਕੇ ਚੱਲਿਓ ਥੋੜ੍ਹਾ ਜਿਹਾ। ਅਤੇ ਮੇਰੇ 8847478213 ਨੰਬਰ 'ਤੇ ਤੁਸੀਂ ਮੈਸੇਜ ਡਰੋਪ ਕਰ ਸਕਦੇ ਹੋ, ਠੀਕ ਹੈ।
ਮੈਮ, ਕੋਈ ਰਹਿਣ ਦਾ ਨਾਲ ਦਾ ਪੜ੍ਹਾਈ ਦਾ ਅਤੇ ਫਿਜ਼ੀਕਲ ਦਾ ਸਾਰਾ ਆਪਣਾ ਆਪਣੀ
ਆਪਣਾ ਜੋ ਵੀ ਕੁਐਰੀ, ਕੁਐਸਚਨ ਕੁਛ ਵੀ ਹੈ ਤੁਹਾਡਾ, ਤੁਸੀਂ ਉਹ ਪਾਓ, ਠੀਕ ਹੈ। ਮੈਂ ਰਿਪਲਾਈ ਕਰਾਂਗਾ ਇੱਕ ਦਿਨ, ਦੋ ਦਿਨ, ਜੋ ਵੀ ਜਦੋਂ ਵੀ ਟਾਈਮ ਲੱਗਦਾ, ਫਰੀ ਹੋ ਕੇ ਮੈਂ ਜ਼ਰੂਰ ਆ ਤੁਹਾਨੂੰ ਇਹਦਾ ਕੰਟੈਕਟ ਕਰੂੰਗਾ। ਅਤੇ ਤੁਸੀਂ ਮੇਰੇ ਅਸਿਸਟੈਂਟ ਨਾਲ ਗੱਲ ਕਰੋਗੇ ਸੇਮ, ਠੀਕ ਹੈ, ਉਹ ਤੁਹਾਨੂੰ ਸਾਰੀ ਜਾਣਕਾਰੀ ਹੈ ਜਿਹੜੀ ਉਹ ਦੇ ਦੇਣਗੇ ਜਾਂ ਇਸ ਚੀਜ਼ ਦੇ ਰਿਗਾਰਡਿੰਗ। ਅਤੇ ਇੱਕ ਪਲੀਜ਼ ਇੱਕ ਹੱਥ ਬੰਨ੍ਹ ਕੇ ਰਿਕੁਐਸਟ ਹੈ ਕਿ ਤੁਸੀਂ 9 ਤੋਂ 5 ਹੀ ਕਾਲ ਕਰੋ, ਠੀਕ ਹੈ। ਅਸੀਂ ਗਰਾਊਂਡ ਵੀ ਲਗਾਉਣਾ ਹੁੰਦਾ, ਹੋਰ ਸਭ ਚੀਜ਼ਾਂ ਵੀ ਕਰਨੀਆਂ ਹੁੰਦੀਆਂ ਨੇ ਅਤੇ ਕਾਫੀ ਕੰਮ ਹੁੰਦੇ ਨੇ, ਤਾਂ 9 ਤੋਂ 5 ਹੀ ਆ ਜਿਹੜੀ ਤੁਸੀਂ ਕਾਲ ਕੁਐਰੀ ਆ ਜਿਹੜੀ ਕਰੋ।
ਹਾਂਜੀ ਹਾਂਜੀ।
ਰਾਤ ਨੂੰ 12 12, 1 1, 2 2 ਵਜੇ ਤੱਕ ਕਾਲਸ ਆਈ ਜਾਂਦੇ ਨੇ ਸਾਰੇ, ਹੈ ਨਾ, ਤਾਂ
ਹਾਂਜੀ ਮੈਮ, ਦੇਖ ਲਓ, ਫਿਜ਼ੀਕਲ ਵਰਕਆਊਟ ਕਰਾਂਗੇ।
ਥੋੜ੍ਹਾ ਜਿਹਾ ਧਿਆਨ ਰੱਖਿਓ ਅਤੇ 9 ਤੋਂ 5 ਹੀ ਕਾਲ ਕਰੋ।
ਹਾਂਜੀ ਮੈਮ, ਅਕੈਡਮੀ।
ਅਤੇ ਲਵ ਐਂਡ ਸਪੋਰਟ ਤੁਹਾਡੇ ਸਾਰਿਆਂ ਦਾ ਇੰਨਾ ਸਾਰਾ ਪਿਆਰ ਦੇਣ ਦੇ ਲਈ।
ਹਾਂਜੀ, ਇੱਕ ਵਾਰ
ਅਤੇ ਜਿੰਨਾ ਹੋ ਸਕਦਾ ਮੈਂ ਕੋਆਪਰੇਟ ਕਰਨ ਦੀ ਕੋਸ਼ਿਸ਼ ਕਰਦਾ ਤੁਹਾਨੂੰ, ਬਸ ਥੋੜ੍ਹਾ ਜਿਹਾ
5 ਹਾਂਜੀ।
ਸਬਰ, ਸਬਰ ਦਾ ਫਲ ਮਿੱਠਾ ਹੁੰਦਾ। ਜੇ ਤੁਹਾਡਾ ਸਾਨੂੰ ਕਾਲ ਲੱਗ ਗਿਆ, it means ਤੁਸੀਂ ਵਰਦੀ ਦੇ ਬਹੁਤ ਜ਼ਿਆਦਾ ਕਰੀਬ ਹੋ, ਠੀਕ ਹੈ ਜੀ।
8 ਕੋਈ ਗੱਲ ਨਹੀਂ ਮੈਮ, ਆ ਜਾਓ, ਆਪਣੀ ਅਕੈਡਮੀ ਵਿਜ਼ਿਟ ਕਰ ਲਓ, ਆਪਾਂ ਆਪਣੀ ਤਿਆਰੀ ਕਰਵਾ।
ਅਕੈਡਮੀ 'ਚ ਵਿਜ਼ਿਟ ਕਰਕੇ ਦੇਖੋ ਸਾਰਾ ਸਿਸਟਮ।